ਜਿੱਧਰ ਵੀ ਰਸਤਾ ਸੀ ਨਾ, ਸਾਰੇ ਬੰਦ ਕਰ ਦਿੱਤੇ। ਵਿਊ ਤਾਂ ਵਧੀਆ, ਜੰਗਲ ਦੇਖੋ ਕਿੰਨਾ ਸੋਹਣਾ ਲੱਗਦਾ ਸਾਰੇ ਪਾਸੇ। ਹਲਕੇ ਹਲਕੇ ਬੱਦਲ ਹੋਏ ਆ। ਕਿਹੜਾ ਅੱਗੇ ਕਿੱਥੇ ਜਾਂਦੀ ਸੜਕ ਇਹ? ਬੀਬੀਆਂ ਦਾ ਡੇਰਾ। ਅੱਛਾ ਜੀ, ਤੇ ਉਸ ਤੋਂ ਬਾਅਦ ਜਿਹੜੀ ਚੀਨੀ ਘਾਟੀ ਆ। ਅੱਛਾ।
ਵੈਸੇ ਜਾਨਵਰ ਬਥੇਰੇ ਆ, ਅਜਗਰ ਆ।
ਅਜਗਰ ਇੱਥੇ?
ਬੜੇ ਬੜੇ ਅਜਗਰ, ਐਡੇ ਐਡੇ ਮੋਟੇ।
ਦੇਖਿਆ ਤੁਸੀਂ ਕਦੇ?
ਬਹੁਤ।
ਅੱਛਾ, ਹੋਰ?
ਹੋਰ ਇੱਥੇ ਬਾਘ ਹੈ, ਉਹ ਤੇਂਦੂਏ ਜਿਹਨੂੰ ਕਹਿੰਦੇ।
ਤੇਂਦੂਏ, ਠੀਕ ਹੈ। ਉਹ ਦਿਨੇ ਨਿਕਲਦੇ, ਰਾਤ ਨੂੰ?
ਰਾਤ ਨੂੰ।
ਰਾਤ ਨੂੰ।
ਦਿਨ ਨੂੰ ਵੀ ਕੋਈ ਚੱਲ ਪੈਂਦੇ।
ਅੱਛਾ, ਸਾਹਮਣੇ ਮੋਰ ਦੇਖੋ ਜੀ, ਜੰਗਲ ਦੇ ਵਿੱਚ ਪੈਲਾਂ ਪਾਉਂਦਾ। ਆਹ ਦੇਖੋ ਜੀ, ਸ਼ੈਹਾ ਬੈਠਾ।
ਢੀਠ ਆ ਪੂਰਾ, ਨਹੀਂ ਭੱਜਦਾ।
ਹੈਂ, ਉਹਦੇ ਹਿੱਲਣ ਲੱਗ ਪਿਆ, ਉਹ ਚਲੇ ਗਿਆ, ਉਹ ਭੱਜ ਗਿਆ, ਉਹ ਚਲੇ ਗਿਆ। ਆਹ ਆਇਆ ਜੀ, ਇੱਥੇ ਖੂਹੀ ਜਿਹੀ ਬਣੀ ਹੋਈ, ਇਹ ਸਰਕਾਰ ਨੇ ਬਣਾਏ ਹੋਏ ਪਾਣੀ ਪੂਣੀ ਪੀਣ ਵਾਸਤੇ ਜਾਨਵਰਾਂ ਦੇ। ਰਾਜੂ ਕਹਿੰਦਾ ਬੜਾ ਢੀਠ ਹੈ, ਬੜੀ ਦੂਰ ਸੀਗਾ ਯਾਰ। ਲਓ ਜੀ, ਹੁਣ ਇੱਧਰਲੀਆਂ ਪੌੜੀਆਂ, ਆ ਜਾ ਉੱਪਰ, ਦੇਖਦੇ ਉੱਪਰ ਕੀ ਹੈਗਾ, ਸਾਨੂੰ ਪਤਾ ਤਾਂ ਹੈ ਨਹੀਂ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। ਮਾਹਲਪੁਰ ਦੇ ਏਰੀਏ 'ਚ ਘੁੰਮ ਰਹੇ ਹਾਂ। ਦਰਖਤ ਬਹੁਤ ਹੈ ਇੱਧਰਲੇ ਪਾਸੇ, ਦੇਖੋ ਤੁਸੀਂ ਰੋਡ ਦੇ ਉੱਤੇ ਵੀ ਪੁਰਾਣੇ ਪੁਰਾਣੇ ਅੰਬਾਂ ਦੇ ਦਰਖਤ। Maili Dam, ਆਪਾਂ ਜਾ ਰਹੇ Maili Dam ਜੀ। ਸਾਹਮਣੇ ਦੇਖੋ ਗੇਟ, 108 ਸੰਤ ਬਾਬਾ ਜੀ ਦੋ ਗੁੱਤਾਂ ਵਾਲੇ, Maili Dam ਵਾਲੇ, ਭੁੱਲੇਵਾਲ ਗੁੱਜਰਾਂ। ਆ ਜਾਓ, ਮਿਲਦੇ ਅੱਗੇ ਜਾ ਕੇ। ਬਹੁਤ ਸੋਹਣਾ ਡੇਰਾ ਬਣਾਇਆ ਜੀ। ਆਹ ਦੇਖੋ ਇੱਧਰਲੇ ਪਾਸੇ। ਆਪਾਂ ਚੱਲਦੇ ਅੱਗੇ ਹੁਣ। ਮਹਿਲੀ ਪਿੰਡ। ਆਹ ਦੇਖੋ ਜੀ, ਦੋ ਗੇਟ ਹੈ, ਜੀ ਆਇਆਂ ਨੂੰ ਗ੍ਰਾਮ ਪੰਚਾਇਤ ਪਿੰਡ ਮਹਿਲੀ 1997, ਤੇ ਆਹ ਵੀ ਮਹਿਲੀ ਨੂੰ ਗੇਟ ਜਾਂਦਾ। ਇਹ ਲਾਲਾ ਸੰਤ ਰਾਮ ਮੈਮੋਰੀਅਲ ਗੇਟ ਬਣਾਇਆ ਹੋਇਆ। ਮਹਿਲੀ ਪਿੰਡ ਕੰਢੀ ਏਰੀਆ ਦਾ ਪਿੰਡ ਆ। ਆਹ ਛੰਨਾਂ ਜੀ ਇੱਧਰਲੇ ਪਾਸੇ ਆਮ ਹੀ ਦੇਖਣ ਨੂੰ ਮਿਲ ਜਾਂਦੀਆਂ। ਆਹ ਦੇਖੋ ਤੁਸੀਂ, ਪਿੱਪਲ ਦੇਖੋ ਕਿੰਨੇ ਪੁਰਾਣੇ। Maili Dam ਸਿੱਧਾ ਹੀ ਆ। ਆਹ ਲਿਖਿਆ ਇੱਧਰਲੇ ਪਾਸੇ ਬੋਰਡ। ਲਓ ਜੀ, ਆਫ ਰੋਡਿੰਗ ਸ਼ੁਰੂ ਹੋ ਗਿਆ Maili Dam ਵਾਸਤੇ। ਜਿਹੜਾ ਰੋਡ ਹੈ ਪੱਕਾ, ਉਹ ਬੰਦ ਕੀਤਾ ਕਹਿੰਦੇ, ਤੇ ਅਸੀਂ ਐਂ ਦੀ ਚੱਲਦੇ ਆਂ। ਆਹ ਦੇਖੋ ਛੰਨ ਬਣੀ ਹੋਈ ਛੋਟੀ ਜਿਹੀ, ਉੱਤੇ ਝੰਡਾ ਝੂਲ ਰਿਹਾ ਇੰਡੀਆ ਦਾ। ਟਰਾਲੀ ਦੇ ਵਿੱਚ ਲਾਈ ਆ ਨਾ, ਬਣਾਇਆ ਪਤਾ ਨਹੀਂ ਕੀ ਹੈ।
ਰੈਸਟੋਰੈਂਟ।
ਰੈਸਟੋਰੈਂਟ ਹੈ, ਸਹੀ ਹੈ। ਆਹ ਪੁਲ ਬਣਦਾ ਦੇਖੋ, ਹੈਂ?
ਨਵੀਂ ਸੜਕ
ਨਵੀਂ ਸੜਕ ਬਣੂਗੀ ਗਾਂਹ ਕਿਤੇ ਹੋਰ ਪਾਸੇ ਨੂੰ। ਲਓ ਜੀ, ਪਾਣੀ ਪੂਣੀ ਆਉਂਦਾ ਹੋਣਾ, ਬੜਾ ਔਖਾ ਹੁੰਦਾ ਹੋਣਾ ਇੱਥੇ। ਆਹ ਬਣ ਰਿਹਾ ਜੀ ਪੁਲ। ਆਹ ਆ ਜੀ Dam. Dam ਦੇ ਉੱਪਰ ਤਾਂ ਜਾਣ ਦਾ ਸਰਕਾਰ ਨੇ ਬੰਦ ਕੀਤਾ। ਅੱਜ ਦਾ ਤੁਹਾਨੂੰ ਦੱਸਿਆ ਓਵਰਫਲੋ ਪਾਣੀ ਜਿਹੜਾ ਨਾ ਉਹ ਇੱਧਰ ਦੀ ਜਾਂਦਾ। ਦੇਖੋ ਹਰਿਆਲੀ, ਵਿਊ ਬਹੁਤ ਸੋਹਣੇ ਚਾਰੇ ਪਾਸੇ। ਇਹ ਮਿੱਟੀ ਕੀ ਕਰਨੀ ਤੁਸੀਂ?
ਇਹ ਅਸੀਂ ਮਿੱਟੀ ਕੰਧਾਂ ਨੂੰ ਫੇਰਨ ਵਾਸਤੇ ਜੀ।
ਅੱਛਾ, ਕੱਚੇ ਘਰਾਂ ਵਾਸਤੇ, ਕੱਚੇ ਘਰਾਂ ਵਾਸਤੇ।
ਹਾਂਜੀ।
ਕਿੰਨੇ ਕੁ ਘਰ ਆ ਕੱਚੇ ਪਿੰਡ 'ਚ?
4-5 ਹੈ ਜੀ।
ਅੱਛਾ, ਸਹੀ ਆ। ਚੀਕਣੀ ਮਿੱਟੀ ਹੁੰਦੀ?
ਹਾਂਜੀ।
ਠੀਕ ਹੈ। ਆ ਜੀ ਉੱਤਰੋਂ ਪਹਾੜੀ ਤੋਂ Maili Dam ਦਾ ਵਿਊ। ਸਰਕਾਰ ਨੇ ਇੱਥੇ ਬੰਦ ਕੀਤਾ ਜਾਣਾ। ਬੜੇ ਔਖੇ ਹੋ ਕੇ ਉੱਪਰ ਜਾ ਕੇ ਪਹਾੜੀ ਤੇ ਵੀਡੀਓ ਬਣਾ ਰਹੇ ਤੁਹਾਡੇ ਵਾਸਤੇ। ਪਤਾ ਨਹੀਂ ਕਿਉਂ ਸਰਕਾਰ ਨੇ ਬੰਦ ਕੀਤਾ। ਜਿੱਧਰ ਵੀ ਰਸਤਾ ਸੀ ਨਾ ਸਾਰੇ ਬੰਦ ਕਰ ਦਿੱਤੇ। ਵਿਊ ਤਾਂ ਵਧੀਆ, ਜੰਗਲ ਦੇਖੋ ਕਿੰਨਾ ਸੋਹਣਾ ਲੱਗਦਾ ਸਾਰੇ ਪਾਸੇ। ਹਲਕੇ ਹਲਕੇ ਬੱਦਲ ਹੋਏ ਆ। ਇਹ ਤਾਂ ਗੱਲ ਬਣੀ ਨਹੀਂ, ਮੈਂ ਕਿਹਾ ਥੱਲੜੇ ਪਾਸੇ ਚੱਲਦੇ ਆਂ ਪਾਣੀ ਦੇ ਕੋਲ। Dam ਦੇ ਉੱਪਰ ਤਾਂ ਚਲੋ ਜਿੱਦਾਂ ਪਿਛਲਾ ਦੇਖੇ ਸੀ Dam ਤੁਸੀਂ, ਢੋਲਵਾਹਾ ਜਾਂ ਫਿਰ ਥਾਣਾ Dam, ਉਹਨਾਂ ਦੀ ਤਰ੍ਹਾਂ ਹੀ ਆ। ਆਹ ਦੇਖੋ ਇੱਧਰਲੇ ਪਾਸੇ ਕਾਫੀ ਪਾਣੀ ਹੈਗਾ। ਗਾਂਹ ਇੱਕ ਦੱਸਦੇ ਬੀਚ ਬਣਿਆ, ਉੱਥੇ ਚੱਲਦੇ ਆ ਤੁਹਾਨੂੰ ਲੈ ਕੇ। ਜਾਣਾ ਕੱਚੇ ਰਾਹ, ਜੰਗਲ ਦਾ ਰਸਤਾ, ਬਹੁਤ ਸੰਘਣਾ ਜੰਗਲ ਹੈ, ਦੇਖ ਹੀ ਸਕਦੇ ਹੋ ਤੁਸੀਂ। ਦਰਖਤ ਬਹੁਤ ਹੈ, ਜਾਨਵਰ ਵੀ ਹੈਗੇ ਆ। ਪਿੱਛੇ ਤੁਹਾਨੂੰ ਦਿਖਾਇਆ ਹੀ ਸੀ ਇੱਕ ਹਿਰਨ ਦਾ ਸਿਰ ਪਿਆ ਸੀਗਾ ਉੱਥੇ। ਵਿਊ ਦੇਖੋ ਕਿੰਨਾ ਸ਼ਾਨਦਾਰ ਆ। ਇੱਥੇ ਵੀ ਨਾਲ ਹੀ ਆ ਗਿਆ ਪਾਣੀ, ਆ ਦੇਖ ਸਕਦੇ ਹੋ ਤੁਸੀਂ। ਜੰਗਲ ਦੇ ਨਜ਼ਾਰੇ ਵੱਖਰੇ ਹੀ ਆ। ਇੱਕ ਤਾਂ ਮੌਸਮ ਬਹੁਤ ਸੋਹਣਾ ਠੰਡਾ ਜਿਹਾ ਹੋਇਆ। ਆ ਦੇਖੋ ਰਸਤਾ ਸੋਹਣਾ ਇਹ। ਮੋਹਰੇ ਇੱਕ ਟੈਂਟ ਲੱਗਾ, ਦੇਖਦੇ ਕੀ ਆ ਉਹਨਾਂ ਦਾ ਹਿਸਾਬ ਕਿਤਾਬ। ਇੱਥੇ ਕੀ ਬੀਚ ਆ, ਇੱਥੇ ਹੀ ਰੋਕਦੇ ਹਾਂ ਗੱਡੀ ਆਪਾਂ। ਦੇਖੋ ਦਰਖਤ, ਵਿਊ ਦੇਖੋ ਕਿੰਨਾ ਸ਼ਾਨਦਾਰ ਹੈ। ਆਹ ਦੇਖੋ, ਇਹ ਜਿਹੜੇ ਦਰਖਤ ਹੈ ਨਾ, ਇਹ ਬਾਂਸ ਦੇ ਆ। ਟੈਂਟ ਲੱਗਾ ਹੋਇਆ ਨੇੜੇ, ਇੱਕ ਆਹ ਟੈਂਟ ਲੱਗਾ ਹੋਇਆ। ਦੇਖਦੇ ਹਾਂ ਉੱਤਰ ਕੇ ਥੱਲੇ। ਆ ਜਾ ਰਾਜੂ, ਦੇਖੀ ਜਾਓ ਵੀ ਰਸਤਾ ਤਾਂ ਮਿਲਿਆ ਨਹੀਂ, ਉੱਦਾਂ ਹੀ ਰਸਤਾ ਬਣਾਉਣਾ ਪੈਣਾ। ਆ ਜਾ ਇੱਥੋਂ ਧਿਆਨ ਨਾਲ ਜੀ।
ਲਓ ਜੀ, ਬੀਚ ਕੋਲ ਪਹੁੰਚ ਗਏ। ਪੱਥਰ ਦੇਖੋ ਕਿੱਦਾਂ ਦਾ ਹੈ, ਪਾਣੀ ਨੇ ਘੋਲ ਘੋਲ ਕੇ ਕੀ ਬਣਾਤਾ। ਆਹ ਤੱਕ ਪਾਣੀ ਪਾਣੀ ਇੱਧਰ ਆ ਜਾਂਦਾ। ਹੁਣ ਪਾਣੀ ਘਟਿਆ ਜਿੱਦਾਂ ਨਾ, ਆ ਬੀਚ ਬਹੁਤ ਸੋਹਣਾ ਨਿਕਲ ਕੇ ਆ ਗਿਆ। ਇੱਥੇ ਕੈਂਪਿੰਗ ਵਗੈਰਾ ਕੀਤੀ ਜਾ ਸਕਦੀ ਹੈ, ਟੈਂਟ ਟੁੰਟ ਲਾ ਲਓ, ਵਧੀਆ ਹੋ ਜਾਂਦਾ। ਆ ਪਿੱਛੋਂ ਸਾਰੇ ਪਾਣੀ ਆਉਂਦਾ। Dam ਪਤਾ ਨਹੀਂ ਕਿਉਂ ਬੰਦ ਕੀਤਾ ਸੀ ਉਹਨਾਂ ਨੇ ਉੱਪਰੋਂ, ਉਧਰੋਂ ਵਿਊ ਬਹੁਤ ਸ਼ਾਨਦਾਰ ਬਣਨੇ ਸੀਗੇ। ਆ ਵੀ ਸੋਹਣੇ ਆ। ਹੁਣ ਇੱਕ ਤਾਂ ਅੱਜ ਮੌਸਮ ਥੋੜਾ ਜਿਹਾ ਬੱਦਲਵਾਈ ਜੀ ਹੋਈ ਆ, ਮੋਰ ਬਹੁਤ ਬੋਲਦੇ ਇਸ ਏਰੀਆ 'ਚ। ਵਿਊ ਦੇਖੋ ਕਿੰਨਾ ਸ਼ਾਨਦਾਰ ਬਣਦਾ ਇੱਧਰ। ਪਿਕਨਿਕ ਲਈ ਵਧੀਆ ਜਗ੍ਹਾ ਆ। ਟੈਂਟ ਨਾ ਇਹ ਕਿਸੇ ਨੇ ਲਾਏ, ਮਛੇਰਿਆਂ ਨੇ ਜਾਂ ਫਿਰ ਸ਼ਹਿਦ ਵਾਲਿਆਂ ਨੇ। ਅਗਲੇ ਪਾਸੇ ਜਾ ਕੇ ਦੇਖਦੇ ਆ। ਇੱਧਰਲੇ ਪਾਸੇ ਰਾਸਤਾ ਤਾਂ ਹੈਗਾ ਥੋੜਾ ਥੋੜਾ। ਬਿਲਕੁਲ Dam ਦੇ ਨੇੜੇ ਅਸੀਂ ਪਹੁੰਚ ਸਕਦੇ ਹਾਂ। ਲਓ ਜੀ, ਇਹ ਆ ਜੀ ਅਸਲੀ ਬੀਚ। ਦੇਖੋ ਨਜ਼ਾਰਾ ਬੀਚ ਦਾ। ਆਹ ਦੇਖੋ ਜੀ, ਸ਼ਹਿਦ ਦੀਆਂ ਮੱਖੀਆਂ ਕਿੰਨੀਆਂ ਸਟੋਰ ਕੀਤੀਆਂ ਹੋਈਆਂ। ਤੁਹਾਨੂੰ ਮੈਂ ਗੱਡੀ ਰੋਕ ਕੇ ਥੱਲੇ ਉਤਰ ਕੇ ਦਿਖਾਲਦਾ ਤੇ ਇੱਕ ਵਾਰੀ ਲੈ ਕੇ ਚੱਲਦਾ ਨੇੜੇ ਮੈਂ। ਦੇਖੋ Dam, ਬਹੁਤ ਸੋਹਣਾ ਵਿਊ ਬਣਦਾ ਜੀ। ਉਹ ਸਾਹਮਣੇ Dam ਹੈ ਦੂਏ ਪਾਸੇ, ਆਹ ਦੇਖੋ, ਉੱਥੇ ਉਹਨਾਂ ਨੇ ਜਾਣ ਦੀ। ਬਾਹਲਾ ਵੱਡਾ Dam ਨਹੀਂ ਆ, ਲੱਗਦਾ ਤਾਂ ਛੋਟਾ ਜਿਹਾ ਹੀ ਆ। ਬਾਕੀ ਦੇਖਦੇ ਆ ਹੁਣ। ਬਿਲਕੁਲ ਪਾਣੀ ਦੇ ਕੋਲ ਲੈ ਜਾਣਾ ਮੈਂ ਤੁਹਾਨੂੰ। ਰਾਜੂ, ਵੜਦਾ ਵਿੱਚ?
ਦੇਖ ਲਓ ਜੀ, ਕੱਢਣ ਨੂੰ ਹੈ ਨਹੀਂ ਕੋਈ।
ਆ ਟਰੈਕਟਰ ਟਰੂਕਟਰ ਨਹੀਂ ਮਿਲਣਾ ਇੱਥੇ ਕੋਈ। ਆ ਜੀ Maili dam, ਤੁਸੀਂ ਦੇਖ ਸਕਦੇ ਹੋ, ਬਾਹਲਾ ਵੱਡਾ ਨਹੀਂ ਹੈਗਾ। ਆ ਖੜੇ ਆਪਾਂ ਇੱਥੇ। ਵਿਊ ਦੇਖੋ ਕਿੰਨਾ ਸ਼ਾਨਦਾਰ ਹੈ ਚਾਰੇ ਪਾਸੇ ਦਾ।
ਆਹ ਲੈ ਗੱਡੀ। ਹੋਰ ਫਿਰ ਰਾਜੂ ਕਿੱਦਾਂ?
ਬਹੁਤ ਵਧੀਆ ਜੀ, ਠੀਕ ਠਾਕ।
ਦੇਖੋ ਉਹ ਸਾਹਮਣੇ ਨਾ ਜਿਹੜੇ ਆਪਾਂ ਗੱਲ ਕਰਦੇ ਸੀਗੇ ਸ਼ਹਿਦ ਦੀਆਂ ਮੱਖੀਆਂ, ਦੇਖੋ ਕਿੱਦਾਂ ਕਲੋਨੀ ਵਸੀ ਪਈ ਹੈ। ਬਿਲਕੁਲ ਨੈਚੁਰਲ ਸ਼ਹਿਦ ਹੋਣਾ ਇੱਥੇ। ਸਾਈਡਾਂ ਤੇ ਪਹਾੜ ਦੇਖੋ। ਸ਼ਨੀ ਐਤਵਾਰ ਬਹੁਤ ਲੋਕ ਆਉਂਦੇ ਇੱਥੇ। 2-4 ਘੰਟੇ ਵਧੀਆ ਬਿਤਾਏ ਜਾ ਸਕਦੇ ਇੱਥੇ।
ਇਹ ਟੈਂਕੀ ਜਿਹੀ ਬਣਾਉਂਦੇ ਨਾ,
ਉਹ ਪਹਾੜੀ ਤੇ ਪਤਾ ਨਹੀਂ ਕੀ ਬਣਿਆ, ਜਾਂ ਤਾਂ ਕੋਈ ਵਿਊ ਦੇਖਣ ਲਈ ਹੈ ਜਾਂ ਕੋਈ ਪਾਣੀ ਵਾਲੀ ਟੈਂਕੀ, ਪਰ ਪਾਣੀ ਵਾਲੀ ਟੈਂਕੀ ਤੇ ਪਾਣੀ ਚੜਾਉਣਾ ਕਿੱਦਾਂ ਇੰਨੀ ਉੱਚੀ ਪਹਾੜੀ ਦੇ ਉੱਤੇ?
ਪਾਣੀ ਰੱਖਣ ਨੂੰ ਤਾਂ ਹੈ ਕੁਛ ਨਹੀਂ।
ਜਗ੍ਹਾ ਹੀ ਹੈ ਨਹੀਂ ਕੋਈ ਵੀ ਉੱਥੇ, ਨਾਲੇ ਪਾਣੀ ਸਪਲਾਈ ਕਿੱਥੇ ਕਰਨਗੇ? ਵਿਊ ਵਗੈਰਾ ਦੇਖਣ ਲਈ ਹੋਣਾ ਇੱਥੇ।
ਇੱਦਾਂ ਹੁਣ ਪੌੜੀਆਂ ਬਣਾਈਆਂ ਹੋਈਆਂ,
ਪੌੜੀਆਂ ਬਣਾਈਆਂ, ਉਹ ਤਾਂ ਵਿੱਚ ਪੌੜੀਆਂ ਬਣੀਆਂ ਹੋਈਆਂ।
ਉੱਤੋਂ ਕਿਸੇ ਨੇ ਛਾਲ ਮਾਰਨੀ।
ਲਓ ਜੀ, Dam ਤੋਂ ਲੱਗੇ ਹੁਣ ਆਪਾਂ ਤੁਰਨ। ਵਧੀਆ ਹੈ ਇੱਥੇ ਜੇ ਇੰਜੋਏ ਕਰਨਾ ਹਨਾ, 2-4 ਘੰਟੇ ਬੰਦਾ ਵਧੀਆ ਤਰੀਕੇ ਨਾਲ ਗੁਜ਼ਾਰ ਸਕਦਾ। ਅੱਜ ਤਾਂ ਵੈਸੇ ਵੀ ਮੌਸਮ ਬਹੁਤ ਵਧੀਆ ਸੀਗਾ। ਅਸੀਂ ਇੱਧਰ ਆਏ ਸੀਗੇ, ਜੈਜੋਂ ਰਾਜੂ ਨੂੰ ਕੰਮ ਸੀਗਾ ਤੇ ਉੱਧਰ ਆਏ ਸੀ, ਤੇ ਅਸੀਂ ਕਿਹਾ ਚੱਲ ਇੱਧਰ ਵੀ ਹੋ ਕੇ ਚੱਲਦੇ ਹਾਂ। ਆ ਜਾ, ਤੁਹਾਨੂੰ ਇੱਕ ਹੋਰ ਜਗ੍ਹਾ ਦਿਖਾ ਦਿੰਦੇ ਅੱਗੇ ਜਾ ਕੇ। ਗੱਡੀ ਚਲਾਉਣ ਦਾ ਮਜ਼ਾ ਆ ਜਾਂਦਾ ਉੱਦਾਂ ਇੱਥੇ ਨਾ,
ਵਧੀਆ ਏਰੀਆ ਜੀ, ਆਫ ਰੋਡ।
ਏਰੀਆ ਵਧੀਆ ਨਾ ਬਿਲਕੁਲ। ਚਲੋ ਜੀ, ਨਿਕਲਦੇ ਹਾਂ ਹੁਣ ਬਾਹਰ। ਗਾਂਹ ਵੀ ਕੋਈ ਡੇਰਾ ਹੈਗਾ ਦੱਸਦੇ ਆ, ਜੰਗਲ ਦੇ ਵਿੱਚ ਹੈਗਾ, ਉੱਧਰ ਤਾਂ ਅਸੀਂ ਗਏ ਨਹੀਂ ਹੈਗੇ, ਫੇਰ ਸੀ ਕਿਤੇ। ਆ ਗਿਆ ਜੀ ਉਹੀ ਟੈਂਟ, ਤੇ ਇੱਥੇ ਵੀ ਸ਼ਹਿਦ ਦੀਆਂ ਮੱਖੀਆਂ ਦੇ ਘਰ ਬਣੇ ਹੋਏ ਕਹਿ ਲਓ। ਲਓ ਜੀ, ਸਾਰਾ ਆਫ ਰੋਡ ਹੀ ਆ। ਆ ਵੀ ਸ਼ੈੱਡ ਬਣੀ ਇੱਕ। ਆਪਾਂ ਇੱਧਰ ਨੂੰ ਜਾਣਾ। ਪਿੰਡ ਸੋਹਣਾ ਉੱਚਾ ਨੀਵਾਂ ਜਿਹਾ, ਪਹਾੜਾਂ ਦੇ ਪੈਰਾਂ 'ਚ ਵਸਿਆ ਹੋਇਆ ਮਹਿਲੀ ਪਿੰਡ। ਪਿੱਛੇ ਜੇ ਸਰਕਾਰ ਨੇ ਕਾਫੀ Dam ਬਣਾਏ ਸੀ 85 ਤੋਂ 90 ਦੇ ਦਸ਼ਕ ਦੇ ਵਿੱਚ, 80 ਤੋਂ 90 ਦੇ ਦਸ਼ਕ ਦੇ ਵਿੱਚ, ਤੇ ਉਦੋਂ ਮਹਿਲੀ ਜਿਹੜਾ Dam ਆ ਇਹ ਵੀ ਬਣਿਆ ਸੀਗਾ। ਆ ਦੇਖੋ ਪਿੰਡ ਹੀ ਆ, ਉੱਪਰ ਜਗ੍ਹਾ ਦੇਖੋ, ਕੋਈ ਮੰਦਿਰ ਆ। ਜਿਹੜਾ ਅੱਗੇ ਕਿੱਥੇ ਜਾਂਦੀ ਸੜਕ ਇਹ? ਬੀਬੀਆਂ ਦਾ ਡੇਰਾ। ਅੱਛਾ ਜੀ, ਤੇ ਉਸ ਤੋਂ ਬਾਅਦ ਜਿਹੜੀ ਚੀਨੀ ਘਾਟੀ ਆ ਖੱਬੇ ਪਾਸੇ, ਠੀਕ ਹੈ। ਹੈ ਕੁਛ ਦੇਖਣ ਨੂੰ ਉੱਥੇ? ਬਹੁਤ ਕੁਛ ਹੈ ਤੇ ਬੜਾ ਮਸ਼ਹੂਰ ਹੈ ਕਹਿੰਦੇ ਨਾ। ਹਾਂ, ਚੰਗਾ ਜੀ, ਧੰਨਵਾਦ।
ਲਓ ਜੀ, ਇਹ ਸੜਕ ਅੱਗੇ ਬੀਬੀਆਂ ਦੇ ਡੇਰੇ ਨੂੰ ਜਾਂਦੀ ਆ ਤੇ ਬਾਬਾ ਦਿਆਲ ਦਾਸ ਤੇ ਚੀਨੀ ਘਾਟੀ।
ਹਾਂਜੀ।
ਰੋਡ ਸੋਹਣਾ ਬਣਿਆ, ਇਹ ਹੁਣ ਹੀ ਬਣਿਆ ਕਿਤੇ ਰੋਡ। ਆ ਦੇਖੋ, ਪਹਾੜੀਆਂ ਪਹੂੜੀਆਂ ਕੱਟ ਕੇ ਵਿੱਚ ਦੀ ਬਣਾਇਆ ਹੋਇਆ। ਉਧਰਲੇ ਪਾਸੇ ਵੀ ਜਦੋਂ Dam ਵੱਲ ਗਏ ਸੀ ਆਪਾਂ, ਇੱਕ ਪੁਲ ਬਣਦਾ ਸੀਗਾ ਤੇ ਉਧਰ ਵੀ ਗਾਂਹ ਨਵਾਂ ਰੋਡ ਕੱਢਣਗੇ ਹੁਣ। ਲਓ ਜੀ, ਪਹੁੰਚ ਗਏ ਆਪਾਂ। ਇੱਥੋਂ ਆਪਾਂ ਫੇਰ ਆਫ ਰੋਡ ਜਾਣਾ। ਹਾਂ ਲਓ ਜੀ, ਹੁਣ ਦੇਖਦੇ ਅੱਗੇ ਕਿੱਦਾਂ ਦਾ ਰੋਡ ਮਿਲਦਾ, ਕੀ ਹਿਸਾਬ ਕਿਤਾਬ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਯਾਰ। ਤੁਸੀਂ ਵੀਡੀਓ ਦੇਖ ਲੈਂਦੇ ਆ ਤਾਂ ਵੀਡੀਓ ਨੂੰ ਲਾਈਕ ਨਹੀਂ ਕਰਦੇ। ਵਿਊਜ਼ ਵਧੀਆ ਆਉਂਦੇ ਆ ਪਰ ਲਾਈਕ ਘੱਟ ਹੁੰਦੇ ਆ। ਗੁੱਠੇ ਦਾ ਬਟਨ ਹੁੰਦਾ, ਦੱਬ ਦਿਆ ਕਰੋ ਯਾਰ। ਜਦੋਂ ਜੇ ਇਦਾਂ ਦੀ ਜਗ੍ਹਾ 'ਚ ਪਾਣੀ ਆ ਜਾਏ ਨਾ, ਫਿਰ ਗੱਡੀਆਂ ਦਾ ਚੱਲਣਾ ਔਖਾ ਹੋ ਜਾਂਦਾ। ਆ ਦੇਖੋ, ਚੋਚ ਆ ਜਾਈ ਆ। ਜੰਗਲ ਦੇਖੋ ਕਿੰਨਾ ਸੰਘਣਾ ਸਾਹਮਣੇ। ਜੰਗਲ ਦੇ ਵਿੱਚ ਦਿਆਲਦਾਸ ਜੀ ਦਾ ਡੇਰਾ ਆ, ਉੱਥੇ ਚੀਨੀ ਘਾਟੀ ਆ ਨੇੜੇ। ਜੰਗਲ ਬਹੁਤ ਸੰਘਣਾ ਜੀ। ਦੱਸਦੇ ਮਹਾਰਾਜਾ ਰਣਜੀਤ ਸਿੰਘ ਨਾ ਬਾਬਾ ਦਿਆਲ ਦਾਸ ਜੀ ਦੇ ਡੇਰੇ ਤੇ ਆਉਂਦੇ ਹੁੰਦੇ ਸੀਗੇ ਉਹਨਾਂ ਟਾਈਮਾਂ 'ਚ। ਬਹੁਤ ਪੁਰਾਣਾ ਡੇਰਾ ਹੈਗਾ, ਜੰਗਲ 'ਚ ਆਇਆ ਜੀ ਜੰਗਲ। ਆਹ ਦੇਖੋ ਕੀ ਆ। ਜਿਨ੍ਹਾਂ ਨੂੰ ਪਤਾ ਠੀਕ ਆ, ਜਿਨ੍ਹਾਂ ਨੂੰ ਨਹੀਂ ਪਤਾ ਉਹ ਮੈਂ ਦੱਸ ਦਿੰਦਾ। ਇਹ ਟਟਿੌਲੀ ਦੇ ਆਂਡੇ ਆ। ਆਹ ਦੇਖੋ, ਇਸ ਤਰ੍ਹਾਂ ਕਾਫੀ ਸੰਘਣਾ ਜੰਗਲ ਆ। ਆਹ ਦੇਖੋ, ਬਿਲਕੁਲ ਉਹਦੇ ਨਾਰਮਲ ਇੱਥੇ ਆਂਡੇ ਦੇ ਦਿੱਤੇ ਨੇ। ਜੰਗਲ ਦੇ ਵਿੱਚ ਦੇਖੋ, ਚਾਰੇ ਪਾਸੇ ਜੰਗਲ, ਕਾਫੀ ਜੰਗਲੀ ਜਾਨਵਰ ਬੋਲਦੇ ਆ। ਮੋਰਾਂ ਦੀਆਂ ਬਹੁਤ ਆਵਾਜ਼ਾਂ ਆ ਰਹੀਆਂ। ਜੰਗਲ ਭਰਿਆ ਪਿਆ ਮੋਰਾਂ ਦੇ ਨਾਲ ਸਾਰੇ ਪਾਸੇ। ਆਪਾਂ ਜੰਗਲ 'ਚ ਜਾ ਰਹੇ ਸੀਗੇ ਤੇ ਇੱਥੇ ਇੱਕ ਭਾਈ ਸਾਹਿਬ ਮਿਲੇ।
ਹਾਂਜੀ।
ਭਾਈ ਸਾਹਿਬ, ਕੀ ਨਾਂ ਤੁਹਾਡਾ?
ਸੁਲੇਮਾਨ।
ਸੁਲੇਮਾਨ। ਇੱਥੇ ਕੀ ਕਰਦੇ ਤੁਸੀਂ?
ਆਪਣੇ ਪਸ਼ੂ ਡੰਗਰ ਦੇਖ ਰਹੇ।
ਅੱਛਾ ਅੱਛਾ। ਜੰਗਲ 'ਚ, ਜੰਗਲ ਤਾਂ ਬਹੁਤ ਸੰਘਣਾ।
ਹਾਂਜੀ।
ਤੇ ਇੱਥੇ ਡਰ ਨਹੀਂ ਲੱਗਦਾ ਤੁਹਾਨੂੰ?
ਡਰ ਕੋਈ ਨਹੀਂ ਇੱਥੇ।
ਅੱਛਾ।
ਵੈਸੇ ਜਾਨਵਰ ਬਥੇਰੇ ਆ, ਅਜਗਰ ਆ।
ਅਜਗਰ ਇੱਥੇ?
ਬੜੇ ਬੜੇ ਅਜਗਰ ਐਡੇ ਐਡੇ ਮੋਟੇ।
ਦੇਖਿਆ ਤੁਸੀਂ ਕਦੇ?
ਬਹੁਤ।
ਅੱਛਾ, ਹੋਰ?
ਹੋਰ ਇੱਥੇ ਬਾਘ ਹੈ, ਉਹ ਤੇਂਦੂਏ ਜਿਹਨੂੰ ਕਹਿੰਦੇ।
ਤੇਂਦੂਏ, ਠੀਕ ਹੈ। ਉਹ ਦਿਨੇ ਨਿਕਲਦੇ, ਰਾਤ ਨੂੰ?
ਹਾਂਜੀ, ਰਾਤ ਨੂੰ, ਦਿਨ ਨੂੰ ਵੀ ਕੋਈ ਚੱਲ ਪੈਂਦੇ।
ਰਾਤ ਨੂੰ ਨਿਕਲ। ਅੱਛਾ, ਹੋਰ?
ਤੇ ਹੋਰ ਬਾਰਾਸਿੰਗਾ, ਸਾਂਭਰ।
ਸਾਂਬਰ, ਅੱਛਾ।
ਨੀਲ ਗਾय ਵੀ ਹੈ।
ਨੀਲ ਗਾਏ ਵੀ।
ਬਾਕੀ ਸੂਰ ਹੈ, ਬਣ ਪਾੜਾ, ਬਣ ਬੱਕਰਾ, ਹੋਰ ਮੋਰ ਹੈ, ਕੁੱਕੜ ਹੈ, ਕੋਲਸੇ ਹੈ।
ਅੱਛਾ। ਠੀਕ ਹੈ। ਮੋਰਾਂ ਦੀਆਂ ਤਾਂ ਬਹੁਤ ਆਵਾਜ਼ਾਂ ਸੁਣੀਆਂ ਸੀ ਇੱਥੋਂ।
ਹਾਂਜੀ, ਬਸ।
ਹਾਂ, ਤੇ ਤੁਸੀਂ ਇੱਥੇ ਹੀ ਰਹਿੰਦੇ?
ਉਹ ਸਾਡੇ ਤਾਂ ਜੱਦੀ ਪੁਸ਼ਤੀ, ਅਸੀਂ ਤਾਂ ਚੌਥੀ ਪੰਜਵੀਂ ਪੀੜ੍ਹੀ ਦੇ ਬੰਦੇ।
ਪੀੜ੍ਹੀ ਇੱਥੇ ਹੀ ਹੈ।
ਹਾਂਜੀ।
ਠੀਕ ਹੈ, ਮਤਲਬ ਜੰਗਲੀ ਜਾਨਵਰਾਂ ਨਾਲ ਤੁਹਾਨੂੰ ਵਾਹ ਪੈਂਦਾ ਹੀ ਰਹਿੰਦਾ।
ਪੈਂਦਾ ਹੀ ਰਹਿੰਦਾ।
ਅੱਛਾ, ਅਜਗਰ ਜਿਹੜੇ ਆ, ਇਹ ਤਾਂ ਮੈਂ ਪਹਿਲੀ ਵਾਰੀ ਸੁਣਿਆ।
ਹਾਂਜੀ। ਲੈ, ਬਹੁਤ ਐਡੇ ਐਡੇ ਮੋਟੇ। ਅਸੀਂ ਤਾਂ ਜੰਗਲ 'ਚ ਸ਼ਹਿਦ ਦਾ ਵੀ ਕੰਮ ਕਰੀਦਾ ਨਾ ਜੰਗਲ 'ਚ ਜਾ ਕੇ।
ਕਿੰਨੇ ਕਿੰਨੇ ਮੋਟੇ? ਅੱਛਾ, ਠੀਕ ਹੈ।
ਤੇ ਬਾਅਦ ਮੁੱਕ ਏਦਾਂ ਇੱਕ ਵਾਰ ਤਾਂ ਮੈਂ ਏਦਾਂ ਉੱਪਰ ਪੈਰੇ ਰੱਖ ਕੇ ਐਂ ਟੱਪ ਗਿਆ ਸੀਗਾ।
ਅੱਛਾ।
ਐਡਾ ਮੋਟਾ ਅਜਗਰ ਥਾ।
ਅੱਛਾ।
ਹਾਂ, ਇੱਧਰਲੇ ਪਾਸੇ ਗਏ ਥੇ ਅਸੀਂ।
ਹਾਂ, ਤੇ ਉਹ ਜੇ ਬੰਦੇ ਨੂੰ ਫੜ ਲਿਆ ਉਹ ਤਾਂ ਖਾ ਜਾਂਦੇ, ਸਾਬਤ ਹੀ ਨਿਕਲ ਲੈਂਦੇ?
ਇੱਧਰ ਬੂਟੀ ਬੂਟੀ ਇਕੱਠੇ ਕਰ ਨਿਕਲ ਤਾਂ ਲੈਂਦਾ, ਪਰ ਡਰਦਾ ਫਿਰ ਵੀ। ਇੱਕ ਵਾਰੀ ਸਾਡਾ ਭਰਾ ਸੀਗਾ, ਭੂਆ ਦਾ ਮੁੰਡਾ, ਉਹਦੇ ਹੱਥੇ ਪਾ ਲਈ ਸੀ ਜੱਫਾ ਉਹਨੇ।
ਡਰਦਾ ਬੰਦੇ। ਅੱਛਾ।
ਫਿਰ ਉਹਦਾ ਇੱਕ ਭਾਈ ਹੋਰ ਵੀ ਸੀਗਾ, ਤੇ ਉਹ ਫਿਰ ਉਹ ਪਿੱਛੇ ਨੂੰ ਖਿੱਚੀ ਜਾਵੇ, ਫਿਰ ਆ ਕੇ ਫਿਰ ਉਹ ਡਾਟ ਡੂਟ ਮਾਰਿਆ, ਫਿਰ ਉਹ ਛੁਡਾਇਆ।
ਅੱਛਾ। ਹੂੰ।
ਇੱਕ ਵਾਰੀ ਸਾਡਾ ਚਾਚਾ ਸੀਗਾ, ਇੱਦਾਂ ਪਸ਼ੂ ਦੇਖਣ ਜਾ ਰਿਹਾ ਥਾ।
ਫੇਰ ਛੁਡਾਇਆ। ਠੀਕ ਆ।
ਪਸ਼ੂ ਦੇਖਦੇ ਦੇਖਦੇ ਸ਼ਾਮ ਦਾ ਟਾਈਮ ਥਾ, ਤੇ ਉਹ ਉਹਨੂੰ ਵੀ ਇੱਥੇ ਜੱਫਾ ਪਾ ਕੇ ਸਿੱਟ ਲਿਆ ਸੀਗਾ।
ਹੂੰ। ਅੱਛਾ।
ਤਾਂ ਫਿਰ ਉਹ ਕਿਆ ਹੋਇਆ, ਉਹਨਾਂ ਨੇ ਫਿਰ ਹੱਥ 'ਚ ਖੁਆੜਾ ਸੀਗਾ, ਫਿਰ ਪੁੱਠਾ ਖੁਆੜਾ ਮਾਰੀ ਗਿਆ, ਮਾਰੀ ਗਿਆ, ਫਿਰ ਉਹਨੇ ਛੱਡਿਆ ਤਾਂ।
ਹਾਂ, ਫੇਰ ਛੱਡਿਆ।
ਹਾਂ,
ਅੱਛਾ, ਇਹਦਾ ਮਤਲਬ ਤੁਹਾਡੇ ਨਾਲ ਬੀਤੀਆਂ ਇਹ ਚੀਜ਼ਾਂ, ਫੇਰ ਸਾਨੂੰ ਵੀ ਧਿਆਨ ਨਾਲ ਰਹਿਣਾ ਚਾਹੀਦਾ ਹੈ।
ਬੀਤੀਆਂ ਸਾਡੇ ਨਾਲ। ਹੋਰ।
ਨਹੀਂ ਕਦੇ ਕੋਈ ਤੇਂਦੂਏ ਨਾਲ, ਬਾਘ ਨਾਲ ਨਹੀਂ ਕੋਈ ਵਾਹ ਪਿਆ?
ਹਾਂ,
ਅੱਛਾ, ਤੇਂਦੂਆ ਬਾਘ ਕਦੇ ਨਹੀਂ ਤੁਹਾਡੇ ਨੇੜੇ ਆਏ?
ਨਹੀਂ, ਨੇੜੇ ਤਾਂ ਹੋ ਕੇ ਅਸੀਂ ਦੇਖਿਆ ਬਥੇਰੀ ਵਾਰੀ।
ਅੱਛਾ, ਹਮਲਾ ਨਹੀਂ ਕੀਤਾ ਕਦੇ?
ਹਾਂ, ਹਮਲਾ ਨਹੀਂ ਕੀਤਾ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।
ਅਸੀਂ ਯਾਰ 9-10 ਕਿਲੋਮੀਟਰ ਅੱਗੇ ਆ ਗਏ ਹਾਂ। ਇਸ ਰੋਡ 'ਤੇ ਸਾਨੂੰ ਕੋਈ ਵੀ ਬੰਦਾ ਨਹੀਂ ਮਿਲਿਆ ਤੇ ਚੀਨੀ ਘਾਟੀ ਦਾ ਹੁਣ ਸਾਨੂੰ ਐਗਜ਼ੈਕਟ ਪਤਾ ਨਹੀਂ ਹੈ, ਨੈਟਵਰਕ ਚੱਲਦਾ ਨਹੀਂ ਹੈ। ਇੱਕ ਕਿਸਮ ਦਾ ਜੰਗਲ 'ਚ ਫਸ ਹੀ ਗਿਆ ਸਮਝ ਲਓ। ਕੋਈ ਗੱਡੀ ਜਾਂ ਕੁਛ ਨਹੀਂ ਮਿਲਿਆ। ਇੱਕ ਹੀ ਬੰਦਾ ਮਿਲਿਆ ਸੀ ਜੰਗਲ 'ਚ ਪਿੱਛੇ ਜਿਹਾ, ਤੇ ਉਸ ਤੋਂ ਬਾਅਦ ਸਾਨੂੰ ਕੋਈ ਬੰਦਾ ਨਹੀਂ ਮਿਲਿਆ। ਹੁਣ ਦੇਖਦੇ ਥੋੜ੍ਹਾ ਅੱਗੇ ਜਾ ਕੇ, ਸ਼ਾਇਦ ਅੱਗੇ ਕੋਈ ਰਸਤਾ ਮਿਲ ਜਾਏ ਜਾਂ ਚੀਨੀ ਘਾਟੀ ਲੱਭ ਪਵੇ। ਤੇ ਇੱਕ ਰਸਤਾ ਇੱਧਰ ਦੀ ਜਾਂਦਾ ਥੱਲੜੇ ਪਾਸੇ, ਆਓ ਦੇਖੋ ਤੁਸੀਂ। ਤੇ ਬਸ ਇਹ ਦੋ ਹੀ ਰਸਤੇ ਆ। ਜੰਗਲ ਬਹੁਤ ਸੋਹਣਾ ਉੱਦਾਂ, ਬੜਾ ਸੋਹਣੀ ਖੁੱਲ੍ਹੀ ਹਵਾ, ਏਸੀ ਉਸੀ ਦੀ ਲੋੜ ਨਹੀਂ ਹੈ। ਪਰ ਚੱਕਰ ਇਹ ਆ ਵੀ ਹੁਣ ਚੀਨੀ ਘਾਟੀ ਕਿੱਥੇ ਆ, ਹੁਣ ਇਹ ਪਤਾ ਨਹੀਂ ਆ। ਅੱਗੇ ਜਾ ਕੇ ਦੇਖਦੇ ਆ, ਹੁਣ ਥੋੜ੍ਹੀ ਦੇਰ ਹੋਰ ਦੇਖਦੇ ਆ ਕੀ ਬਣਦਾ ਅੱਗੇ। ਸਾਹਮਣੇ ਮੋਰ ਦੇਖੋ ਜੀ, ਜੰਗਲ ਦੇ ਵਿੱਚ ਪੈਲਾਂ ਪਾਉਂਦਾ। ਆਹ ਨਜ਼ਾਰਾ ਸ਼ਾਇਦ ਹੀ ਮਿਲਦਾ, ਬਿਲਕੁਲ ਨੈਚੁਰਲ ਹੈ, ਨੇਚਰ। ਆਹ ਦੇਖੋ, ਵਾਓ ਕਿੰਨਾ ਸੋਹਣਾ। ਉਹ ਦੇਖੋ ਨਾਲ ਦੋ ਮੋਰਨੀਆਂ ਤੁਰੀਆਂ ਫਿਰਦੀਆਂ, ਬਹੁਤ ਸ਼ਾਨਦਾਰ ਨਜ਼ਾਰਾ।
ਉਹਨੂੰ ਪਤਾ ਲੱਗ ਗਿਆ ਸਾਡਾ, ਗੱਡੀ ਤਾਂ ਅਸੀਂ ਰੋਕ ਲਈ ਸੀਗੀ ਤੇ ਗੱਡੀ ਦੇ ਵਿੱਚ ਹੀ ਆ, ਬਾਹਰ ਨਹੀਂ ਨਿਕਲੇ ਅਸੀਂ। ਦੇਖੋ ਹੁਣ ਉਹ ਬੜੇ ਧਿਆਨ ਨਾਲ ਦੇਖ ਰਿਹਾ, ਸੋਚ ਰਿਹਾ ਵੀ ਗੱਡੀ ਆ ਕੇ ਖੜ੍ਹ ਗਈ ਤੇ ਕਰਦੇ ਕੀ ਆ। ਦੇਖੋ ਖੰਭ ਦੇਖੋ ਕਿੰਨੇ ਇਹਦੇ। ਉਹ ਚਲੇ ਗਏ ਜੰਗਲ ਵਾਲੀ ਸਾਈਡ ਨੂੰ, ਹੁਣ ਚੁਗਣ ਲੱਗ ਪਿਆ। ਇਸ ਜੰਗਲ ਦੇ ਵਿੱਚ ਬਹੁਤ ਜ਼ਿਆਦਾ ਮੋਰ ਹੈਗੇ ਆ। ਪਿੱਛੇ ਦੱਸਿਆ ਸੀ ਉਹ ਇੱਕ ਬੰਦੇ ਨੇ। ਆਹ ਦੇਖੋ ਜੀ ਸ਼ਾਹਾ ਬੈਠਾ। ਇਹ ਸਾਡੇ ਨਾ ਗੱਡੀ ਦੇ ਕੋਲ ਦੀ ਲੰਘ ਕੇ ਗਿਆ, ਉਹ ਜਾ ਕੇ ਲੁੱਕ ਕੇ ਬੈਠ ਗਿਆ। ਇਹਨੂੰ ਇਦਾਂ ਲੱਗਦਾ ਵੀ ਸ਼ਾਇਦ ਅਸੀਂ ਦੇਖ ਨਹੀਂ ਰਹੇ। ਆਹ ਦੇਖੋ ਕਿੰਨਾ ਸ਼ਾਨਦਾਰ ਦ੍ਰਿਸ਼ ਬਣਾਇਆ। ਇਹ ਜੰਗਲ ਦੇ ਵਿੱਚ ਬਹੁਤ ਜ਼ਿਆਦਾ ਜੰਗਲੀ ਜਾਨਵਰ ਹੈਗੇ ਆ, ਤੁਸੀਂ ਦੇਖ ਹੀ ਲਿਆ, ਮੋਰ ਵਗੈਰਾ ਤਾਂ ਆਮ ਹੀ ਮਿਲਦੇ ਆ। ਔਰ ਆਹ ਸ਼ਾਹ ਦੇਖੋ ਕਿੰਨਾ ਤਕੜਾ ਹੈ। ਦੇਖੋ ਰਾਜੂ ਉੱਤਰ ਕੇ ਮਾੜਾ ਜਿਹਾ ਬਾਹਰ ਨਿਕਲੀ ਤਾਂ ਦੇਖੀ ਭੱਜਦਾ। ਆ ਦੇਖਿਓ ਹੁਣ ਦੇਖ ਕੇ ਇਹਨੇ ਭੱਜ ਜਾਣਾ ਉੱਥੋਂ। ਆ ਦੇਖਿਓ,
ਭੱਜ ਗਿਆ।
ਨਹੀਂ ਇਧਰਲੇ ਪਾਸੇ ਆ, ਦੂਏ ਪਾਸੇ
ਢੀਠ ਆ ਪੂਰਾ, ਨਹੀਂ ਭੱਜਦਾ।
ਹੈ। ਉਹਦੇ ਹਿੱਲਣ ਲੱਗ ਪਿਆ, ਉਹ ਚਲੇ ਗਿਆ, ਉਹ ਭੱਜ ਗਿਆ, ਉਹ ਚਲੇ ਗਿਆ। ਆ ਆਇਆ ਜੀ ਇੱਥੇ ਖੂਹੀ ਜੀ ਬਣੀ ਹੋਈ, ਇਹ ਸਰਕਾਰ ਨੇ ਬਣਾਏ ਹੋਏ ਪਾਣੀ ਪੂਣੀ ਪੀਣ ਵਾਸਤੇ ਜਾਨਵਰਾਂ ਦੇ। ਰਾਜੂ ਕਹਿੰਦਾ ਬੜਾ ਢੀਠ ਆ, ਬੜੀ ਦੂਰ ਸੀਗਾ ਯਾਰ। ਵਿਊ ਦੇਖੋ ਇੱਕ ਵਾਰੀ ਕਿੰਨਾ ਸ਼ਾਨਦਾਰ ਇੱਧਰ। ਜੰਗਲ ਦਾ ਰਾਜ ਹੈ ਜੀ ਇੱਥੇ, ਜੰਗਲ ਦਾ। ਇਹ ਹੈ ਜੀ ਡੇਰਾ ਬਾਬਾ ਜੀ ਦਾ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਵੇ। ਇੱਥੇ ਦੱਸਦੇ ਬਾਬਾ ਜੀ ਨੇ ਤਪੱਸਿਆ ਕੀਤੀ। ਲਓ ਜੀ ਆਪਾਂ ਡੇਰਾ ਬਾਬਾ ਦਿਆਲ ਦਾਸ ਜੀ ਦੇ ਪਹੁੰਚ ਚੁੱਕੇ ਹਾਂ। ਸੰਗਤਾਂ ਇੱਥੇ ਆਈਆਂ ਹੋਈਆਂ। ਭਾਜੀ ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਜਾੜਲੇ ਤੋਂ ਜੀ।
ਯਾਰਡਲੇ ਤੋਂ?
ਹਾਂਜੀ।
ਇਹ ਕਿੱਥੇ ਪੈਂਦਾ?
ਨਵਾਂ ਸ਼ਹਿਰ ਤੋਂ ਗਾ।
ਨਵਾਂ ਸ਼ਹਿਰ ਤੋਂ। ਕੀ ਨਾਂ ਤੁਹਾਡਾ?
ਜਸਵਿੰਦਰ।
ਅੱਛਾ, ਅੱਗੇ ਵੀ ਆਉਂਦੇ ਤੁਸੀਂ?
ਹਾਂਜੀ।
ਕਿੰਨੀ ਵਾਰੀ ਆਏ ਅੱਗੇ?
ਅਸੀਂ ਤਕਰੀਬਨ ਆਉਂਦੇ ਰਹਿੰਦੇ ਹਾਂ।
ਅੱਛਾ ਅੱਛਾ, ਕਿੱਦਾਂ ਲੱਗਦਾ ਇੱਥੇ ਤੁਹਾਨੂੰ?
ਵਧੀਆ ਐਨ।
ਅੱਛਾ, ਚੀਨੀ ਘਾਟੀ ਜਿਹੜੀ ਚੜ੍ਹਾਈ ਆ ਉਹ ਕਿੱਦਾਂ ਦੀ ਆ?
ਵਧੀਆ ਠੀਕ ਆ, ਪੌੜੀਆਂ ਪੱਕੀਆਂ ਬਣੀਆਂ ਹੋਈਆਂ ਚੜ੍ਹਨ।
ਪੌੜੀਆਂ ਪੱਕੀਆਂ ਬਣੀਆਂ।
ਹਾਂਜੀ ਬਾਬਿਆਂ ਨੇ।
ਅੱਛਾ, ਉੱਧਰ ਜਾਏ ਤੁਸੀਂ?
ਹਾਂਜੀ ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ। ਇਹ ਆ ਜੀ ਪੁਰਾਤਨ ਖੂਹੀ ਤੇ ਆਹ ਲੱਗਾ ਜੀ ਨਲਕਾ, ਜਿਹਦੀ ਗੱਲ ਕਰ ਰਿਹਾ ਸੀ ਕਿ ਆਪਣੇ ਆਪ ਚੱਲਦਾ। ਰਾਮਦਾਸ ਜੀ ਨੇ ਦੱਸਿਆ ਸੀ ਇਹ ਉਹੀ ਪੁਰਾਤਨ ਖੂਹੀ ਹੈਗੀ ਆ, ਹੁਣ ਉੱਪਰੋਂ ਬੰਦ ਕੀਤੀ ਹੋਈ ਆ। ਰਾਜੂ ਨੇ ਸੱਚੀ ਡੰਡਾ ਚੱਕ ਲਿਆ, ਲੋਹੇ ਦੀ ਰੋਡ ਆ, ਖੜਕਾ ਕੇ ਦਿਖਾ ਜਰਾ। ਆਹ ਦੇਖੋ, ਚੱਲਦੇ ਹੁਣ ਅੱਗੇ ਦੇਖਦੇ ਹਾਂ, ਕੋਈ ਏਡੀ ਗੱਲ ਨਹੀਂ ਹੈਗੀ। ਚਲੋ ਦੇਖੀ ਜਾਓ ਬਾਬਾ ਜੀ, ਜੋ ਕਰੂ ਭਲੀ ਕਰੂ। ਜੰਗਲ 'ਚ ਬਾਂਦਰ ਕਾਫੀ ਹੈ ਇੱਥੇ ਰਸਤੇ ਵਿੱਚ, ਵੈਸੇ ਤੰਗ ਨਹੀਂ ਕਰਦੇ। ਆਹ ਰਸਤਾ ਜੀ ਅੱਗੇ ਜਾਣ ਵਾਸਤੇ, ਦੇਖੋ ਤੁਸੀਂ, ਵਧੀਆ ਲੱਗਦਾ ਚੱਲਣਾ ਯਾਰ। ਪਹਿਲਾਂ ਤਾਂ ਲੱਗਦਾ ਸੀ ਬੜਾ ਪਤਾ ਨਹੀਂ ਕੀ ਹੋਣਾ। ਪੌੜੀਆਂ ਦੇਖੋ ਤੁਸੀਂ, ਬਹੁਤ ਸ਼ਾਨਦਾਰ ਪੌੜੀਆਂ, ਜਿੱਦਾਂ ਚੀਨ ਦੀ ਦੀਵਾਰ ਦੇ ਉੱਤੇ ਪੌੜੀਆਂ ਬਣੀਆਂ ਨਾ, ਉਸ ਤਰ੍ਹਾਂ ਦੀਆਂ ਆ। ਹਲਕਾ ਸਾਹ ਚੜ੍ਹਦਾ ਚੜ੍ਹਦੇ ਨੂੰ ਯਾਰ। ਉਹ ਦੇਖੋ ਇੱਧਰੋਂ ਆਏ ਆ ਅਸੀਂ ਤੇ ਇੱਧਰ ਦੀ ਘੁੰਮ ਕੇ ਉਹ ਉੱਪਰ ਨੂੰ ਜਾਣਾ। ਬਹੁਤ ਮਿਹਨਤ ਕੀਤੀ ਆ ਪੌੜੀਆਂ ਬਣਾਉਣ ਵਾਸਤੇ ਇਸ ਘਾਟੀ ਦੇ ਉੱਪਰ ਚੜ੍ਹਨ ਲਈ। ਦੇਖ ਹੀ ਸਕਦੇ ਆ ਤੁਸੀਂ, ਜੰਗਲ ਬਹੁਤ ਸੰਘਣਾ, ਦੇਖੋ ਹਰਾ ਜੰਗਲ ਹੈ, ਉੱਦਾਂ ਵੀ ਬਹੁਤ ਸੰਘਣਾ ਜੰਗਲ ਆ। ਦੇਖੋ ਤੁਸੀਂ, ਆਹ ਸਾਰੇ ਏਰੀਏ ਨੂੰ ਹੀ ਚੀਨੀ ਘਾਟੀ ਕਿਹਾ ਜਾਂਦਾ। ਉਹ ਦੇਖੋ ਸਾਹਮਣੇ ਉਹ ਪਹਾੜੀਆਂ ਜਿਹੜੀਆਂ ਨਾ, ਇਸ ਤੋਂ ਅੱਗੇ ਊਨੇ ਡਿਸਟ੍ਰਿਕਟ ਦੀਆਂ ਪਹਾੜੀਆਂ ਸ਼ੁਰੂ ਹੋ ਜਾਂਦੀਆਂ, ਉਹ ਦੱਸਦੇ ਆ। ਪੌੜੀਆਂ ਹੁਣ ਹੋਰ ਵੀ ਅੱਗੇ, ਉਹ ਦੇਖੋ ਕਿੱਥੇ ਜਾਣਾ ਆਪਾਂ, ਕਾਫੀ ਹਾਈਟ ਹੈ, ਸਾਹ ਤਾਂ ਜ਼ਰੂਰ ਚੜ੍ਹਦਾ ਯਾਰ। ਪਾਣੀ ਪੂਣੀ ਆਪਣਾ ਨਾਲ ਲੈ ਕੇ ਆਈਓ ਜਦੋਂ ਵੀ ਆਉਣਾ, ਪਰ ਆਨੰਦ ਆ ਰਿਹਾ, ਪੂਰਾ ਆਨੰਦ ਆ ਰਿਹਾ, ਪੂਰਾ ਇੰਜੋਏ ਕਰ ਰਹੇ ਆ। ਹੌਲੀ ਹੌਲੀ ਛੋਟੇ ਛੋਟੇ ਸਟੈਪ ਤੁਰੇ ਜਾਓ। ਭਾਜੀ ਕੀ ਨਾਂ ਤੁਹਾਡਾ?
ਰਾਮਾਦਾਸ।
ਰਾਮਾਦਾਸ ਜੀ।
ਹਾਂਜੀ।
ਤੁਸੀਂ ਇੱਥੇ ਰਹਿੰਦੇ ਬਾਬਾ ਜੀ?
ਹਾਂਜੀ, ਸੇਵਾਦਾਰ ਹੈ।
ਸੇਵਾਦਾਰ ਹੈ, ਠੀਕ ਹੈ ਜੀ। ਇਹ ਡੇਰੇ ਬਾਰੇ ਦੱਸੋ ਕੁਛ।
ਡੇਰਾ ਉਦਾਸੀਨ ਸੰਪਰਦਾਇ ਹੈ।
ਅੱਛਾ ਜੀ।
ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ।
ਅੱਛਾ, ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ।
ਹਾਂਜੀ, ਬਾਬਾ ਦਿਆਲ ਦਾਸ ਮਹਾਰਾਜ ਹੋਏ ਆ ਮਹਾਨ ਤਪਸਵੀ।
ਜੀ।
ਉਹਨਾਂ ਨੇ ਤਪ ਕੀਤਾ ਰੋੜਾਂ ਦੇ ਵਿਛਾਉਣੇ ਤੇ।
ਅੱਛਾ ਜੀ।
ਤੇ ਮੋਵਾ ਸਾਹਿਬ ਤੇ ਉਹਨਾਂ ਦਾ ਜਲ।
ਅੱਛਾ ਜੀ।
ਉਦੋਂ ਸਮਾਂ ਦੇ ਗੰਗਾ ਜੀ ਚੱਲਦੀ ਹੈ, ਪ੍ਰਗਟ ਹੈ।
ਜੀ।
ਤੇ ਜੋ ਵੀ ਕਾਫੀ ਸੰਗਤ ਆਉਂਦੀ ਹੈ, ਉਹਨਾਂ ਦੀ ਸ਼ਰਧਾ ਮਨੋਕਾਮਨਾ ਪੂਰੀਆਂ ਹੁੰਦੀਆਂ ਹੈ।
ਹਾਂਜੀ। ਹਾਂਜੀ।
ਤੇ ਇਹ ਡੇਰਾ ਜਾਣੀ ਕਿ ਕਮ ਸੇ ਕਮ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦਾ ਹੈ।
ਅੱਛਾ, ਉਦੋਂ ਦਾ ਬਹੁਤ ਪੁਰਾਣਾ ਫਿਰ ਤਾਂ।
ਜਦੋਂ ਉਹਦਾ ਸ਼ਾਸਨ ਸੀਗਾ ਤੇ ਉਦੋਂ ਇਹ ਸਾਧੂ ਹੋਏ ਆ, ਮਹਾਨ ਤਪਸਵੀ ਬਾਬਾ ਦਿਆਲ ਦਾਸ।
ਅੱਛਾ ਜੀ। ਜੀ। ਬਾਬਾ ਦਿਆਲ ਦਾਸ ਜੀ।
ਇਹਨਾਂ ਦੇ ਗੁਰੂ ਗੋਪਾਲ ਦਾਸ ਜੀ ਹੈ।
ਜੀ।
ਤੇ
ਉੱਪਰ ਕੀ ਹੈਗਾ?
ਇਹਨਾਂ ਦੇ ਰੋੜਾਂ ਦਾ ਆਸਣ ਹੈ। ਰੋੜਾਂ ਦਾ ਆਸਣ ਜਾਣੀ ਕਿ ਹੁਣ ਤਾਂ ਥੋੜ੍ਹਾ ਉਹਨੂੰ ਮੋਡੀਫਾਈ ਕਰ ਦਿੱਤਾ, ਵਧੀਆ ਬਣਾ ਦਿੱਤਾ।
ਅੱਛਾ। ਹਾਂਜੀ।
ਬਜਰੀ ਦਾ, ਕੰਕਰੀਟ ਦਾ ਬਣਾ ਦਿੱਤਾ, ਪਹਿਲਾਂ ਕੱਚਾ ਹੁੰਦਾ ਸੀ।
ਕੱਚਾ ਹੁੰਦਾ ਸੀ, ਠੀਕ ਹੈ।
ਤੇ ਉਹਨਾਂ 'ਤੇ ਬੈਠ ਕੇ ਮਹਾਰਾਜ ਭਗਤੀ ਕਰਦੇ ਹੁੰਦੇ ਸੀ।
ਜੀ ਜੀ।
ਤੇ ਉਹਦੇ ਹੇਠਾਂ ਹੈ ਮੋਵਾ ਸਾਹਿਬ।
ਹਾਂਜੀ। ਹਾਂਜੀ।
ਮੋਵਾ ਸਾਹਿਬ ਦੇ ਵਿੱਚ ਬਾਬਾ ਜੀ ਨੇ ਚਿਮਟਾ ਮਾਰ ਕੇ ਪਾਣੀ ਧੂਣੇ ਚਿਮਟਾ ਮਾਰਿਆ ਤੇ ਉਹ ਜਲ ਹੈ ਜਿਹੜਾ ਗੰਗਾ ਜੀ ਤਰ੍ਹਾਂ ਪਵਿੱਤਰ ਹੈ।
ਹਾਂਜੀ। ਠੀਕ ਹੈ। ਤੇ ਇਹਨੂੰ ਚੀਨੀ ਘਾਟੀ ਕਾਹਤੇ ਕਹਿੰਦੇ?
ਜਿਹੜਾ ਵੀ ਉੱਥੇ ਇਸ਼ਨਾਨ। ਚੀਨੀ ਘਾਟੀ ਕੁਛ ਐਸੇ ਨਾਂ ਪੈ ਗਿਆ ਜਿੱਦਾਂ ਇਹ
ਹਾਂਜੀ।
ਕੋਈ ਚੀਨੀ ਰਾਜਾ ਦੱਸਦਾ ਆ।
ਅੱਛਾ ਜੀ।
ਹਾਂਜੀ, ਤੇ ਚੀਨੀ ਘਾਟੀ ਅੱਜ ਦਾ ਨਹੀਂ ਹੈ, ਪੁਰਾਤਨ ਹੈ, ਪਹਿਲਾਂ ਹੀ ਹੈ।
ਅੱਛਾ ਜੀ। ਪਹਿਲਾਂ ਤੋਂ ਚੀਨੀ ਘਾਟੀ ਕਹਿੰਦੇ ਆ।
ਹਾਂ, ਬਾਬਾ ਸ਼੍ਰੀ ਚੰਦਰ ਮਹਾਰਾਜ ਦਾ ਪਹਿਲਾਂ ਹੀ ਇਹਨਾਂ ਦਾ ਦੂਸਰਾ ਹੈਗਾ ਬਾਬਾ ਦਿਆਲ ਦਾਸ ਮਹਾਰਾਜ, ਵਾਪਸ ਇੱਥੇ ਮੁੜ ਮੁੜ ਕੇ ਆਏ ਆ ਚੀਨੀ ਘਾਟੀ ਦੇ ਵਿੱਚ।
ਹਾਂਜੀ। ਠੀਕ ਹੈ। ਹਾਂਜੀ, ਤੇ ਇੱਕ ਜਿਹੜਾ ਕਹਿੰਦੇ ਰਾਤ ਨੂੰ ਪਹਾੜੀਆਂ ਚਮਕਦੀ, ਇਦਾਂ ਹੀ ਹੈ?
ਨਹੀਂ ਨਹੀਂ, ਇੱਦਾਂ ਨਹੀਂ ਹੈਗਾ।
ਇਦਾਂ ਦਾ ਨਹੀਂ।
ਜਿੱਥੋਂ ਇੱਦਾਂ ਸੀਗਾ ਨਾ, ਦੇਖੋ ਸਮੇਂ ਦੇ ਆਧਾਰ ਦੇ ਨਾਲ, ਸਮੇਂ ਦਾ ਜਿਹੜਾ ਵਕਤ ਸੀਗਾ ਉਸ ਵੇਲੇ ਜਦੋਂ ਮਹਾਰਾਜਾ ਰਣਜੀਤ ਸਿੰਘ ਇੱਥੇ ਆਏ ਸੀਗੇ ਤੇ ਉਹਨਾਂ ਨੂੰ ਇਹ ਕੌਤਕ ਦੱਸਿਆ ਸੀ।
ਹਾਂਜੀ। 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 ਅੱਛਾ ਜੀ। ਅੱਛਾ, ਇਹ ਉੱਦਾਂ ਨਹੀਂ ਹੈਗਾ।
ਉੱਦਾਂ ਨਹੀਂ ਹੈ ਜਿੱਦਾਂ ਤੁਸੀਂ ਹੁਣ ਉਹ ਤੋਂ ਤੁਸੀਂ ਜਿੱਦਾਂ ਹੁਣ ਦੇਖੋ ਜੀ, ਸਮਾਧੀ 'ਚ ਜਾਓਗੇ, ਸਮਾਧੀ 'ਚ ਬੈਠੋਗੇ, ਚੌਂਕੜਾ ਮਾਰੂਗੇ, 2 ਤੋਂ 2.5 ਘੰਟੇ ਦਾ ਚੌਂਕੜਾ ਰੋਜ਼ ਮਾਰੂਗੇ, ਫੇਰ ਪਤਾ ਲੱਗੂਗਾ।
ਹਾਂਜੀ। ਫੇਰ ਪਤਾ ਲੱਗਣਾ। ਹਾਂਜੀ। ਮਤਲਬ ਜਿਹੜਾ ਮਹਾਰਾਜਾ ਰਣਜੀਤ ਸਿੰਘ ਸੀ, ਉਦੋਂ ਉਹਨਾਂ ਨੂੰ ਇਹ ਕੌਤਕ ਦਿਖਾਇਆ ਸੀ।
ਫੇਰ ਤਾਂ ਇੱਦਾਂ ਤਾਂ। ਹਾਂਜੀ ਹਾਂਜੀ, ਉਹਨਾਂ ਨੂੰ ਕੌਤਕ ਦਿਖਾਇਆ ਸੀ, ਉਹ ਸਮਾਂ ਸੀ ਯਾਨੀ ਕਿ ਹਾਂਜੀ ਸਮਾਂ ਸੀ, ਉੱਦਾਂ ਨਹੀਂ।
ਠੀਕ ਹੈ ਜੀ, ਤਾਂ ਮਤਲਬ ਕਹਿੰਦੇ ਆ, ਸਮਾਂ ਸੀਗਾ, ਉੱਦਾਂ ਨਹੀਂ ਹੈਗਾ। ਨਲਕੇ ਦੀ ਗੱਲ ਕਰਦੇ ਹੋ, ਇੱਥੇ ਹੀ ਹੈ
ਹਾਂਜੀ ਹਾਂਜੀ, ਉਹ ਤਾਂ ਕੁਛ ਸਮਾਂ ਸੀਗਾ ਜੋ ਜਦੋਂ ਸੇਵਾਦਾਰ ਸੀ, ਪੁਰਾਣੇ ਸੀਗੇ, ਉਹਨਾਂ ਨੂੰ ਜਿੱਦਾਂ ਕੋਈ ਆਵਾਜ਼ ਆਉਂਦੀ ਸੀ ਹੈ ਨਾ।
ਨਲਕਿਆਂ ਦੀ?
ਹਾਂਜੀ ਹਾਂਜੀ, ਨਲਕਾ ਗਿਰਦਾ ਜਾਂ ਮਹਾਰਾਜ ਦਾ ਪਹਿਰਾ ਹੁੰਦਾ ਜਦੋਂ ਸਮਾਂ ਹੁੰਦਾ ਜਦੋਂ ਹੈ ਨਾ, ਰਾਤਰੀ ਦਾ ਸਮਾਂ ਹੁੰਦਾ ਜਦੋਂ, ਤਾਂ ਉਦੋਂ ਪਹਿਰਾ ਹੁੰਦਾ ਮਹਾਰਾਜ ਦਾ।
ਪਹਿਰਾ ਹੁੰਦਾ। ਹਾਂਜੀ ਹਾਂਜੀ। ਹਾਂਜੀ, 12 ਦਾ ਇੱਕ, ਮਤਲਬ 2 ਕੁ ਵਜੇ ਦੇ ਕਰੀਬ ਦੀ।
ਹਾਂਜੀ ਹਾਂਜੀ, ਉਸ ਵੇਲੇ ਉਹ ਜਾਣੀ ਕਿ ਆਮ ਬੰਦਾ ਉਹਨਾਂ ਵੱਲ ਤਾਂ ਜਾ ਹੀ ਨਹੀਂ ਸਕਦਾ।
ਜਾ ਹੀ ਨਹੀਂ ਸਕਦਾ। ਹਾਂਜੀ
ਹਾਂਜੀ, ਉਹ ਤਾਂ ਮਹਾਨ ਤਪਸਵੀ ਹਵਾ ਰੂਪ ਹੈ ਤੇ <clears throat> ਜੋਗੀ ਰੂਪ ਹੈ ਹੁਣ।
ਹਾਂਜੀ। ਨਲਕਾ ਆਪਣੇ ਆਪ ਗਿੜਦਾ ਉਦੋਂ।
ਹਾਂ, ਨਲਕੇ ਜਦੋਂ ਕਿਸੇ ਪੁਰਾਣੇ ਬਜ਼ੁਰਗ ਦੱਸਦੇ ਪਏ ਆ ਨਾ, ਜਿਹੜੇ ਇੱਥੇ ਰਹੇ ਸੀਗੇ, ਤਾਂ ਉਹ ਉਹੀ ਦੱਸਦੇ ਪਏ ਆ।
ਹਾਂਜੀ। ਰਹੇ ਸੀਗੇ।
ਵੈਸੇ ਜਿੱਦਾਂ ਹੁਣ ਸਾਡੇ ਪਿੰਡ ਦੇ ਬਜ਼ੁਰਗ ਹੈ, ਪੁਰਾਣੇ ਆ ਹਨਾ, ਜਿਹੜੇ ਸ਼ੁਰੂ ਤੋਂ ਇੱਥੇ ਆਉਂਦੇ ਆ।
ਹਾਂਜੀ। ਠੀਕ ਹੈ। ਤੁਹਾਡਾ ਕਿਹੜਾ ਪਿੰਡ ਤੁਹਾਡਾ?
ਸਾਡਾ ਮੈਲੀ ਹੈ, ਹਾਂ, ਇੱਥੇ ਸੇਵਾਦਾਰੀ ਹਾਂ ਅਸੀਂ, ਭਗਤ ਹੈ।
ਮੈਲੀ ਆ, ਠੀਕ ਹੈ ਜੀ। ਠੀਕ ਹੈ, ਧੰਨਵਾਦ ਜੀ।
500 ਏਕੜ ਜ਼ਮੀਨ ਉਸ ਸਮੇਂ ਦਾ ਜਿਹੜਾ 500 ਏਕੜ ਸੀ ਨਾ, ਉਹ ਪਟਾ ਲਿਖਿਆ ਆ
ਮਹਾਰਾਜਾ ਰਣਜੀਤ। ਹਾਂਜੀ। ਅੱਛਾ, ਇਹ ਬਾਬਾ ਬਾਬਾ ਦਿਆਲ ਦਾਸ ਜੀ।
ਬਾਬਾ ਦਿਆਲ ਦਾਸ ਜੀ ਨਾ, ਇਹਨਾਂ ਦੇ ਨਾਂ ਤੇ ਲਿਖਿਆ ਆ।
ਹਾਂਜੀ।
ਤੇ ਉਹ <clears throat> Garhshankar ਇਹਨਾਂ ਦਾ ਜੋ ਪਟਾ ਆ ਲਿਖਿਆ ਆ, ਉਸ ਸਮੇਂ ਦਾ ਉਰਦੂ ਚੱਲਦੀ ਸੀ ਉਸ ਵੇਲੇ।
ਹਾਂਜੀ। ਹਾਂਜੀ।
ਹਾਂਜੀ, ਗੁਰਮੁਖੀ ਬੋਲੀ ਨਹੀਂ ਸੀ, ਉਰਦੂ ਸੀ ਹੈ ਨਾ।
ਉਰਦੂ ਸੀ, ਹਾਂਜੀ।
ਤਾਂ ਉਹ ਲਿਖਿਆ ਆ, <clears throat> ਚਾਂਦੀ ਦਾ ਪਟਾ ਆ ਤੇ ਗੜ੍ਹਸ਼ੰਕਰ ਰਜਿਸਟਰ ਡੇਰਾ ਆ, ਰਜਿਸਟਰ ਡੇਰਾ।
ਹਾਂਜੀ। ਠੀਕ ਹੈ। ਹਜੇ ਵੀ ਪਿਆ ਜਾਣੀ ਰਜਿਸਟਰਡ ਹੈ। ਹਾਂਜੀ ਹਾਂਜੀ।
ਇਹਨਾਂ ਮੇਨ ਅਖਾੜਾ ਹੈਗਾ ਕਨਖਲ, ਉਹ ਉਦਾਸੀਨ ਸਮੇਂ ਦਾ ਬੜਾ ਪੰਚਾਇਤੀ ਅਖਾੜਾ ਆ।
ਕਨਖਲ। ਹਾਂਜੀ ਹਾਂਜੀ, ਕਨਖਲ
ਹਾਂਜੀ, ਬੜਾ ਪੰਚਾਇਤੀ ਅਖਾੜਾ ਹੈ, ਕਨਖਲ ਹੈ ਨਾ।
ਜੀ।
ਫਿਰ
ਕਨਖਲ ਹੈਗਾ ਆਪਣੇ ਦੂਜੇ ਹਰਿਦੁਆਰ।
ਹਰਿਦੁਆਰ, ਹਾਂ ਹਰਿਦੁਆਰ।
ਹਾਂਜੀ, ਹਰਿਦੁਆਰ, ਠੀਕ ਹੈ ਜੀ।
ਤੇ ਉਹ ਅਖਾੜਾ ਆਉਂਦਾ 12 ਸਾਲੀ ਇੱਥੇ ਆਉਂਦਾ ਆ, ਯਾਨੀ ਕਿ ਜਿਹੜੇ ਅਖਾੜੇ ਵਾਲੇ ਇੱਥੇ ਦੇ ਮਾਲਕ ਹੈ, ਯਾਨੀ ਕਿ ਉਹ ਮੇਨ ਜਿਹੜੇ ਮਹੰਤ ਹੈ, ਸ਼੍ਰੀ ਸ਼੍ਰੀ ਜਿਹੜੇ ਮਹੰਤ ਹੈ, ਉਹ ਮਾਲਕ ਹੈ ਉਹ ਦੱਸ।
ਅੱਛਾ ਜੀ। ਜੀ। ਹਾਂਜੀ ਹਾਂਜੀ। ਜੀ ਜੀ, ਉਹ ਗੱਦੀ ਚੱਲੀ ਆ ਰਹੀ ਹੈ, ਗੱਦੀ ਚੱਲੀ ਆ ਰਹੀ ਹੈ।
ਹਾਂਜੀ, ਉਹ ਗੱਦੀ ਚੱਲਦੀ ਪਈ ਹੈ।
ਅਸੀਂ ਖੜੇ ਹਾਂ ਜੀ ਅੱਜ ਚੀਨੀ ਘਾਟੀ। ਕੋਈ ਰੋਡ ਤੋਂ 9-10 ਕਿਲੋਮੀਟਰ ਹੋਣਾ ਰਸਤਾ, ਕੱਚਾ ਰਸਤਾ ਸੀਗਾ। ਰਸਤੇ 'ਚ ਬੰਦੇ ਟੱਕਰੇ, ਉਹਨਾਂ ਨੇ ਸਾਨੂੰ ਕਾਫੀ ਡਰਾਇਆ ਵੀ ਇੱਥੇ ਅਜਗਰ ਹੈ, ਸ਼ੇਰ ਹੈ, ਚੀਤੇ ਆ। ਤੇ ਜਦੋਂ ਅਸੀਂ ਥੱਲੇ ਆਏ ਆ ਤੇ ਉੱਥੇ ਵੀ ਸਾਨੂੰ ਕੁਛ ਇੱਥੇ ਜਿਹੜੇ ਡੇਰੇ ਤੇ ਆਉਂਦੇ ਲੋਕ, ਉਹਨਾਂ ਨੇ ਦੱਸਿਆ ਕਿ ਭਾਜੀ ਆਪਣੀ ਸੋਟੀ ਸਾਟੀ ਨਾਲ ਲੈ ਕੇ ਜਾਈਓ ਤੇ ਇੱਥੋਂ ਲੈ ਜਾਓ, ਵੱਡੀਆਂ ਸੋਟੀਆਂ ਲੈ ਕੇ ਜਾਈਓ। ਫਿਰ ਅਸੀਂ ਰੋਡ ਲੈ ਕੇ ਆਏ ਆ, ਪਾਣੀ ਪੂਣੀ ਦਾ ਪ੍ਰਬੰਧ ਕਰਕੇ ਲਿਆਏ ਆ। ਕਹਿੰਦੇ ਵੀ ਕੋਈ ਵੀ ਜੰਗਲ ਤੋਂ ਤੁਹਾਨੂੰ ਜੰਗਲੀ ਜਾਨਵਰ ਮਿਲ ਸਕਦਾ। ਕਾਫੀ ਸਾਰੀਆਂ ਪੌੜੀਆਂ ਜਿਹੜੀਆਂ ਤੁਸੀਂ ਦੇਖੀਆਂ ਹੀ ਆ। ਤੇ ਇਸ ਟਾਈਮ ਅਸੀਂ ਚੀਨੀ ਘਾਟੀ ਦੇ ਬਿਲਕੁਲ ਉੱਪਰ ਖੜੇ ਆ। ਦੇਖੋ ਸਾਈਡਾਂ ਤੇ ਦੂਰ ਦੂਰ ਪਹਾੜ ਕਿੰਨੇ ਉੱਚੇ ਉੱਚੇ ਦਿਖਾਈ ਦੇ ਰਹੇ ਆ। ਤੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਲਾਈਕ ਥੋੜੇ ਘੱਟ ਆ ਰਹੇ ਆ, ਵਧਾਓ ਯਾਰ ਥੋੜੇ।
ਤੇ ਉੱਥੇ ਕੀ ਆ, ਬਟਨ ਹੀ ਦੱਬਣਾ ਇੱਕ। ਚੰਗਾ ਜੀ, ਮਿਲਦੇ ਆ ਕਿਸੇ ਹੋਰ ਬਲੌਗ 'ਚ।
Bye bye.
Bye bye ਜੀ।